ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸਾਰੀ ਲੇਬਰ ਹੀ ਐਂ ਬੈਠੀ ਹੈ, ਸਾਰੇ ਦੇ ਸਾਰੇ ਪੱਲੋਂ ਖਾ ਰਹੇ ਆ ਤੇ ਅਸੀਂ ਹੁਣ ਦੱਸੋ ਕਿੱਧਰ ਜਾਈਏ? ਸਾਡਾ ਸੀਜ਼ਨ ਚੱਲਿਆ ਜੀ 7 ਵੱਧ ਤੋਂ ਵੱਧ 10 ਦਿਨ ਤੇ ਸਾਨੂੰ ਇਸ ਟਾਈਮ ਡੇਢ ਮਹੀਨਾ ਹੋ ਗਿਆ ਹੁਣ ਬੈਠਿਆਂ ਨੂੰ। ਹਰੇਕ ਥਾਂ ਤੇ ਚੋਰੀਆਂ ਹੋਈ ਜਾਂਦੀਆਂ, ਇਹ ਚਿੱਟੇ ਵਾਲਿਆਂ ਦਾ ਸਾਰਿਆਂ ਦਾ ਡਰ ਹੈ। ਸਾਰੀ ਰਾਤ ਜਾਗ ਜਾਗ ਕੇ ਕੱਢਦੇ ਆ ਸਾਰੇ ਬੰਦੇ। ਜੇ ਲਾਈਟ ਚੱਲ ਜਾਂਦੀ ਹੈ, ਸਾਰੇ ਬੰਦੇ ਬੈਟਰੀਆਂ ਲੈ ਕੇ ਰੋਡ ਤੇ ਖੜ ਜਾਂਦੇ ਆ।
ਇਹ ਸਰਕਾਰ ਮਾੜੀ ਹੈ। ਸਰਕਾਰ ਮੰਤਰੀ ਸਾਹਿਬ ਤੋਂ ਸਾਡਾ ਹੁੰਦਾ ਹੀ ਨਹੀਂ, ਨਾ ਇੱਥੇ ਆਉਂਦਾ, ਵੋਟਾਂ ਲੈ ਕੇ ਉਹ ਬੈਠਾ। ਮਾਲ ਬਥੇਰਾ ਪਿਆ, ਤਾਂ ਸਾਰੀ ਮੰਡੀ ਟੱਟੀ ਪਈ ਹੈ। 70,000 ਗੱਟਾ ਆਉਂਦਾ।
ਕਿੰਨਾ ਕੁ ਚੱਕਿਆ ਗਿਆ ਪਹਿਲਾਂ ਮਤਲਬ?
ਚੱਕਿਆ ਹੀ ਨਹੀਂ ਆ, ਸਾਰਾ ਹੀ ਪਿਆ ਉਵੇਂ।
कि हम 1.5 महीना से कोई लिफ्टिंग नहीं हुई है, बैठ के खा रहे हैं। अब हम गरीब आदमी क्या करें? कोई काम नहीं है, कोई कुछ भी नहीं, बोरी पड़ी हुई है, गाड़ी लिफ्टिंग नहीं है और हम सब आदमी खा रहे हैं, खाने के भी लिए पैसे नहीं।
ਹਾਂ ਬਈ, ਕੀ ਨਾਂ ਆਪਣਾ ਤੇ ਕਿੰਨੇ ਬੰਦੇ ਇੱਥੇ ਕੰਮ ਕਰਦੇ ਆ, ਕਿੰਨਾ ਟਾਈਮ ਹੋ ਗਿਆ?
ਮੇਰਾ ਨਾਮ ਬਿੱਟੂ ਹੈ ਜੀ, ਬਿੱਟੂ ਸਿੰਘ malout ਤੋਂ ਆ ਮੈਂ ਜੀ। ਸਾਡਾ ਇੱਥੇ ਘੱਟੋ ਘੱਟ ਮੰਡੀ ਦੇ ਵਿੱਚ 250-300 ਬੰਦਾ ਹੋਣਾ ਜੀ। ਸਾਰੇ ਲੇਬਰ ਹੀ ਐਂ ਬੈਠੀ ਹੈ, ਸਾਰੇ ਦੇ ਸਾਰੇ ਪੱਲੋਂ ਖਾ ਰਹੇ ਆ ਤੇ ਅਸੀਂ ਹੁਣ ਦੱਸੋ ਕਿੱਧਰ ਜਾਈਏ?
ਕਿੰਨਾ ਕੁ ਟਾਈਮ ਤੁਹਾਡਾ ਸੀ ਚੱਲਿਆ ਸੀ?
ਸਾਡਾ ਸੀਜ਼ਨ ਚੱਲਿਆ ਜੀ 7 ਵੱਧ ਤੋਂ ਵੱਧ 10 ਦਿਨ ਤੇ ਸਾਨੂੰ ਇਸ ਟਾਈਮ ਡੇਢ ਮਹੀਨਾ ਹੋ ਗਿਆ ਹੁਣ ਬੈਠਿਆਂ ਨੂੰ। ਪੱਲੋਂ ਖਾਈ ਜਾਂਦੇ ਹਾਂ ਅਸੀਂ, ਜਿਹੜੇ ਕਮਾਏ ਸੀ ਅਸੀਂ ਤਾਂ ਉਹ ਵੀ ਖਾ ਗਏ।
ਕੀ ਕਹਿੰਦੇ ਕੀ ਅਧਿਕਾਰੀ, ਕੋਈ ਗੱਲਬਾਤ ਹੋਈ?
ਜਦੋਂ ਵੀ ਫੋਨ ਆਉਂਦਾ, ਆ ਜਾਂਦੀ ਹੈ ਗੱਡੀ, ਆ ਜਾਂਦੀ ਹੈ ਗੱਡੀ, ਇੱਥੇ ਆਉਂਦੀ ਨਹੀਂ ਗੀ ਗੱਡੀ। ਗਾਂਹ ਦੇ ਫੁੱਲੂ ਖੜੇ ਜਾ ਵੜਦੀਆਂ ਗੱਡੀਆਂ, ਇੱਥੇ ਦਿਉਣ ਖੜੇ ਆਉਂਦੀ ਨਹੀਂ ਗੱਡੀ। ਅਸੀਂ ਹੁਣ ਤਾਂ ਵਿਹਲੇ ਬੈਠੇ ਹਾਂ, ਖਾਈ ਜਾਂਦੇ ਹਾਂ।
ਕੀ ਕਾਰਨ ਕੀ ਹੈ ਮਤਲਬ ਇੱਥੋਂ ਜੇ ਲਿਫਟ ਨਹੀਂ ਹੋ ਰਹੀ?
ਕਾਰਨ ਕੀ ਹੈ, ਸਾਡੇ ਗੱਡੀਆਂ ਨਹੀਂ ਆ ਰਹੀਆਂ ਪਿੱਛੇ ਤੋਂ, ਕਿਰਾਇਆ ਘੱਟ ਹੋਣ ਕਰਕੇ। ਕੀ ਪਤਾ ਕੀ ਚੱਕਰ ਆ ਉਹਨਾਂ ਦਾ, ਤੇ ਉਹ ਸਰਕਾਰ ਦਾ ਕੰਮ ਹੈ ਇਹਨਾਂ ਦਾ ਜੀ। ਗੱਡੀਆਂ ਕਿਉਂ ਨਹੀਂ ਆ ਰਹੀਆਂ, ਕੀ ਚੱਕਰ ਆ, ਲੇਬਰ ਨੂੰ ਕੀ ਕਰ ਰਹੇ ਆ, ਕੀ ਨਹੀਂ ਕਰ ਰਹੇ ਆ।
20 ਦਿਨਾਂ ਦਾ ਹੁੰਦਾ ਸੀ।
ਪਿੱਛੇ ਵੀ 20 ਦਿਨਾਂ ਦਾ ਸੀਜ਼ਨ ਹੁੰਦਾ, ਸਾਨੂੰ ਡੇਢ ਮਹੀਨਾ ਹੋ ਗਿਆ ਬੈਠਿਆਂ ਨੂੰ। 10 ਦਿਨ ਕੰਮ ਕੀਤਾ, 10 ਦਿਨ ਵਿਹਲੇ ਰਹੇ ਆ, ਫਿਰ ਹੁਣ ਉਸ ਤੋਂ ਬਾਅਦ ਫਿਰ ਵਿਹਲੇ, ਹੁਣ ਸਾਰੇ ਵਿਹਲੇ ਬੈਠੇ ਲੇਬਰ। ਇਹ ਕਿੱਧਰ ਜਾਣ ਦੱਸੋ ਤੁਹਾਨੂੰ?
ਜੇ ਇੱਥੋਂ ਦੀ ਵੱਲੋਂ ਜਿਹੜੀ ਮਾਲ ਦੀ ਹੈ, ਉਹ ਤੁਹਾਡੀ ਜ਼ਿੰਮੇਵਾਰੀ ਹੁੰਦੀ ਹੈ?
ਜਦੋਂ ਹੁਣ ਇਹੀ ਦੁਕਾਨ ਤੇ ਆਏ ਜੀ, ਸਾਡੀ ਜ਼ਿੰਮੇਵਾਰੀ ਹੈ ਜੀ। ਹੁਣ ਨਾ ਤਾਂ ਸਾਨੂੰ ਕੋਈ ਇੱਥੇ ਬਾਣੀ ਆਣ ਕੇ ਪੁੱਛਦਾ ਪਿਆ ਤੇ ਨਾ ਹੀ ਕੋਈ ਮੁਨੀਮ ਆਉਂਦਾ, ਨਾ ਹੀ ਕੋਈ ਉਹਨਾਂ ਦਾ ਠੇਕੇਦਾਰ ਆਉਂਦਾ। ਇਹ ਅਸੀਂ ਸਾਂਭੀ ਬੈਠੇ ਆ ਸਾਰੇ ਗਰੀਬ ਬੰਦੇ।
ਜੇ ਮਤਲਬ ਘਟਦਾ ਵੱਧਦਾ ਇਹਦਾ ਫਿਰ ਕੀ?
ਘਟਦਾ ਵੱਧਦਾ ਇਹ ਸਾਨੂੰ ਪਾਣਗੇ, ਅਸੀਂ ਕਿੱਥੋਂ? ਚੋਰੀ ਹੋ ਗਿਆ ਤਾਂ ਸਾਨੂੰ ਪਾਣਗੇ। ਹਰੇਕ ਥਾਂ ਤੇ ਚੋਰੀਆਂ ਹੋਈ ਜਾਂਦੀਆਂ, ਇਹ ਚਿੱਟੇ ਵਾਲਿਆਂ ਦਾ ਸਾਰਿਆਂ ਦਾ ਡਰ ਆ। ਇਹ ਸਾਰੀ ਦੁਨੀਆ ਨੂੰ ਪਤਾ ਜੀ ਵੀ ਚੋਰੀ ਦਾ ਤਾਂ ਕੰਮ ਹੋਣਾ ਹੀ ਹੋਣਾ।
ਇਹਦਾ ਖੁੱਲੀ ਮੰਡੀ ਪਈ ਹੈ ਤੇ ਸਾਹਮਣਾ ਵੀ ਰਾਤ ਨੂੰ ਔਖਾ ਹੋ ਜਾਂਦਾ ਖੁੱਲੀ ਮੰਡੀ।
ਬਹੁਤ ਸਾਰੀ ਰਾਤ ਜਾਗ ਜਾਗ ਕੇ ਕੱਢਦੇ ਆ ਸਾਰੇ ਬੰਦੇ। ਜੇ ਲਾਈਟ ਚੱਲ ਜਾਂਦੀ ਹੈ, ਸਾਰੇ ਬੰਦੇ ਬੈਟਰੀਆਂ ਲੈ ਕੇ ਰੋਡ ਤੇ ਖੜ ਜਾਂਦੇ ਆ, ਆਸੇ ਪਾਸੇ ਖੜਨਾ ਪੈਂਦਾ। ਹੁਣ ਇਹ ਸਾਰੇ ਬੰਦੇ ਦੱਸੋ ਕਿੱਧਰ ਜਾਣ ਜੀ? ਇਹਨਾਂ ਦਾ ਕੋਈ ਹੱਲ ਕੀਤਾ ਜਾਵੇ।
ਸਰ, ਇੱਕ ਜਿਹੜੀ ਕਣਕ ਦੀ ਹੈ ਲਿਫਟਿੰਗ ਦੀ ਬੜੀ ਪ੍ਰੋਬਲਮ ਹੈ ਮੰਡੀਆਂ 'ਚ। ਕਾਫੀ ਦਿਨਾਂ ਤੋਂ ਜਿਹੜੇ ਮਜ਼ਦੂਰ ਬੈਠੇ ਨੇ, ਬੜੇ ਪ੍ਰੋਬਲਮ ਹੋ ਰਹੀ ਵੀ ਉਵੇਂ ਦੇ ਉਹ ਮੰਡੀਆਂ ਭਰੀ ਪਈਆਂ। ਲੰਬੀ ਹਲਕੇ 'ਚ ਕਈ ਪਿੰਡ ਹੈ ਜੀ ਜਿਹੜੇ ਮਤਲਬ 10-12% ਮਸਾਂ ਹੋਈ ਹੈ ਜੀ। ਕਦੋਂ ਤੱਕ ਮਤਲਬ ਮਸਲਾ?
ਇਹ ਬਿਲਕੁਲ ਤੁਹਾਡੀ ਗੱਲ ਸਹੀ ਹੈ ਕਿ ਇਸ ਸਮੇਂ ਜਿਹੜੇ ਹੈ ਕਣਕ ਦੀ ਲਿਫਟਿੰਗ ਦੀ ਜਿਹੜੀ ਰਫਤਾਰ ਥੋੜ੍ਹੀ ਘੱਟ ਹੈ। ਇਸੇ ਸੰਬੰਧ ਦੇ ਵਿੱਚ ਜਿਹੜੀ ਹੈ ਅੱਜ ਕੁਝ ਸਮੇਂ ਬਾਅਦ ਜਿਹੜੀ ਹੈਗੀ ਹੈ ਸਾਰੇ ਹੀ ਅਧਿਕਾਰੀ ਨਾਲ ਮੀਟਿੰਗ ਬੁਲਾਈ ਗਈ ਹੈ। ਉਹਦੇ ਜਲਦੀ ਹੀ ਅਸੀਂ ਜਿਹੜੇ ਹੈਗੇ ਨਾ ਕੋਈ ਨਾ ਕੋਈ ਉਪਰਾਲਾ ਕਰਕੇ ਇਸ ਨੂੰ ਲਿਫਟਿੰਗ ਨੂੰ ਤੇਜ਼ ਕਰਾਂਗੇ ਅਤੇ ਕਿਸੇ ਕਿਸਾਨਾਂ ਦੀ ਜਿਹੜੀ ਜਿੰਨੀ ਵੀ ਕਣਕ ਸੀਗੀ ਉਹ ਖਰੀਦੀ ਜਾ ਚੁੱਕੀ ਹੈ, ਲੇਕਿਨ ਇਹਨੂੰ ਗੋਦਾਮਾਂ ਦੇ ਵਿੱਚ ਪਹੁੰਚਾਉਣ ਲਈ ਜਿਹੜੀ ਹੈ ਕੋਈ ਨਾ ਕੋਈ ਪਾਲਿਸੀ ਤਿਆਰ ਕਰਕੇ ਇਹਨੂੰ ਅਸੀਂ ਜਲਦੀ ਜਲਦੀ ਕਰਨ ਦੀ ਕੋਸ਼ਿਸ਼ ਕਰਾਂਗੇ।
ਜਿਵੇਂ ਬਾਹਰਲੀ ਸਟੇਟਾਂ 'ਚ ਲੇਬਰ ਆਈ, ਉਹ ਕਹਿੰਦੇ ਸੀ ਜਿੰਨਾ ਕਮਾਇਆ ਓਨਾ ਤਾਂ ਖਾਈ ਗਏ, ਕੋਈ ਜਲਦੀ ਹੱਲ ਹੋ ਜੇ, ਜਿਵੇਂ ਮਹੀਨਾ ਮਹੀਨਾ ਲੱਗ ਗਏ ਤਾਂ ਬਹੁਤ ਔਖੇ ਹੋ ਜਾਣਗੇ ਕੋਈ।
ਸਾਨੂੰ ਅਫਸੋਸ ਹੈ ਇਸ ਗੱਲ ਦਾ ਕਿ ਜੀ ਥੋੜ੍ਹੇ ਲਿਫਟਿੰਗ ਸਲੋਅ ਚੱਲ ਰਹੀ ਹੈ, ਪਰ ਮੀਟਿੰਗ ਤੋਂ ਬਾਅਦ ਇਹਦਾ ਜਲਦੀ ਜਿਹੜੇ ਲਿਫਟਿੰਗ ਜਲਦੀ ਚੈੱਕ ਕਰਾਉਣ ਦੇ ਕੋਈ ਨਾ ਕੋਈ ਉਚਿਤ ਜਿਹੜੇ ਹੈਗੇ ਆ ਨਤੀਜੇ ਸਾਹਮਣੇ ਆ ਜਾਣਗੇ।